ਸਮਾਰਟਫੋਨ ਨਾਲ ਇਹ ਗੱਲ ਜ਼ਰੂਰ ਸੋਚਦਾ ਹੋਏਗਾ ਕਿ ਮੈਂ ਬੱਚਿਆਂ ਦਾ ਬਚਪਨ ਖਾ ਗਿਆ, ਮੈਂ ਜਵਾਨਾਂ ਦੀ ਜਵਾਨੀ ਖਾ ਗਿਆ, ਮੇਰੀ ਭੁੱਖ ਨਹੀਂ ਨਾ ਮਿਟੀ ਤੇ ਮੈਂ ਨਾਨਾ ਨਾਨੀ, ਦਾਦਾ ਦਾਦੀ, ਉਹਨਾਂ ਦੀਆਂ ਕਹਾਣੀਆਂ ਖਾ ਗਿਆ, ਮੈਂ ਕਿਤਾਬ ਵੀ ਖਾ ਗਿਆ। ਮੈਂ ਇੱਥੋਂ ਤੱਕ ਮੈਂ ਕਿਸੇ ਇਸਤਰੀ ਅੰਦਰ, ਕਿਸੇ ਮਰਦ ਅੰਦਰ, ਕਿਸੇ ਬੱਚੇ ਅੰਦਰ, ਕਿਸੇ ਜਵਾਨ, ਕਿਸੇ ਬੁਢੇਪੇ ਅੰਦਰ ਨਿਤਨੇਮ ਵੀ ਨਹੀਂ ਰਹਿਣ ਦਿੱਤਾ, ਮੈਂ ਨਿਤਨੇਮ ਵੀ ਖਾ ਗਿਆ। ਵੱਡੇ ਵੱਡੇ ਪਰਦਿਆਂ ਦੇ ਸਿਨੇਮੇ ਵੀ ਮੈਂ ਖਾ ਗਿਆ। ਹੈ ਤੇ ਮੈਂ ਨਿੱਕਾ ਜਿਹਾ, ਪਰ ਮੈਂ ਸਾਰਿਆਂ ਦਾ ਸੁੱਖ ਚੈਨ ਮਿਟਾ ਕੇ ਰੱਖ ਦਿੱਤਾ। ਮੈਂ ਦੁਨੀਆ ਨੂੰ ਸਾਰਿਆਂ ਨੂੰ ਚਿੰਤਾ ਵਿੱਚ ਲਿਆ ਕੇ ਰੱਖ ਦਿੱਤਾ। ਇਹਦਾ ਨਾ ਦੁੱਖ ਪੁੱਛੀਦਾ, ਨਾ ਸੁੱਖ ਪੁੱਛੀਦਾ, ਨਾ ਕਿਸੇ ਦੀ ਸਰੀਰ ਬਾਰੇ ਪੁੱਛੀਦਾ, ਨਾ ਕਿਸੇ ਦੇ ਪਰਦੇਸ ਪੁੱਤਰ ਬਾਰੇ ਪੁੱਛੀਦਾ, ਕੁਝ ਵੀ ਨਹੀਂ ਪੁੱਛੀਦਾ। ਬਸ ਜਾਈਦਾ ਅਗਲੇ ਦੇ ਘਰ, ਉੱਥੇ ਜਾ ਕੇ ਨਾ ਦੁੱਖ ਦੀ ਨਾ ਸੁੱਖ ਦੀ।